ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਕਿਸਾਨ ਅੰਦੋਲਨ ਹੋ ਰਿਹਾ, ਪਿਛਲੇ ਦਿਨੀ ਬੀਤੇ ਦਿਨੀ ਜਿਹੜਾ ਹਰਿਆਣਾ ਦੀ ਪੁਲਿਸ ਵੱਲੋਂ ਸਾਡੇ ਸ਼ੁਭਕਰਨ ਨੂੰ, ਸਾਡੇ ਇੱਕ ਕਿਸਾਨ ਭਰਾ ਨੂੰ ਜਿਹੜਾ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਬਹੁਤ ਸਾਰੇ ਕਿਸਾਨ ਜਿਹੜੇ ਉਹ ਜ਼ਖਮੀ ਹੋਏ। ਇਹ ਹਰਿਆਣਾ ਪੁਲਿਸ ਦੀ, ਹਰਿਆਣਾ ਸਰਕਾਰ ਦੀ, ਹਰਿਆਣੇ ਦੇ ਮੁੱਖ ਮੰਤਰੀ ਖੱਟੜ ਸਾਹਿਬ ਦੀ, ਉਹਨਾਂ ਦੇ ਗ੍ਰਹਿ ਮੰਤਰੀ ਵਿਜ ਸਾਹਿਬ ਦੀ ਜਿਹੜੀ ਬਹੁਤ ਘਟੀਆ ਕਾਰਵਾਈ ਹੈ। ਸੋ ਮੈਂ ਸਿਰਫ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ। ਮੈਂ ਹੁਣੇ ਹੀ ਪੜ੍ਹ ਰਿਹਾ ਸੀਗਾ ਕਿ ਉਹਨਾਂ ਨੇ ਸ਼ੁਭਕਰਨ ਜਿਹੜਾ ਸਾਡਾ ਨੌਜਵਾਨ ਸ਼ਹੀਦ ਹੋਇਆ, ਉਹਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ ਅਤੇ ਉਹਦੀ ਛੋਟੀ ਭੈਣ ਨੂੰ ਜਿਹੜਾ ਉਹ ਨੌਕਰੀ ਦਾ ਜਿਹੜਾ ਉਹ ਭਰੋਸਾ ਦਿੱਤਾ, ਨੌਕਰੀ ਉਹਦੇ ਛੋਟੀ ਭੈਣ ਨੂੰ ਦਿੱਤੀ ਜਾਊਗੀ। ਔਰ ਇਹ ਵੀ ਨਾਲ ਕਿਹਾ ਕਿ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਨੇ ਹਰਿਆਣੇ ਦੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ, ਮਾਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਕਿਸਾਨ ਪਰਿਵਾਰ ਦੀ, ਗਰੀਬ ਸ਼ੁਭਕਰਨ ਜਿਹੜਾ ਛੋਟਾ ਕਿਸਾਨ ਸੀਗਾ, ਉਹਦੀ ਐਡੀ ਵੱਡੀ ਮਦਦ ਕੀਤੀ, ਉਹਨੂੰ ਸ਼ਹੀਦ ਐਲਾਨਿਆ। ਇਹ ਸ਼ਾਇਦ ਮੈਨੂੰ ਲੱਗਦਾ ਕਿ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਊਗਾ ਕਿ ਕਿਸੇ ਕਿਸਾਨ ਅੰਦੋਲਨ ਦੇ ਵਿੱਚ ਕੋਈ ਸ਼ਹੀਦ ਹੋਏ ਕਿਸਾਨ ਨੂੰ ਕਿਸੇ ਸਰਕਾਰ ਨੇ ਇੱਕ ਕਰੋੜ ਰੁਪਈਆ ਜਿਹੜਾ ਉਹ ਰਾਸ਼ੀ ਦਿੱਤੀ ਹੋਵੇ, ਮਦਦ ਕੀਤੀ ਹੋਵੇ। ਗੱਲਾਂ ਤਾਂ ਬਹੁਤ ਹੁੰਦੀਆਂ, ਗੱਲਾਂ ਤਾਂ ਪਹਿਲੀਆਂ ਸਰਕਾਰਾਂ ਵਾਲੇ ਬਹੁਤ ਕਰਦੇ ਆ, ਪਰ ਸਰ ਕੰਮ ਜੋ ਸੀਐਮ ਸਾਹਿਬ ਨੇ ਜਿੱਦਾਂ, ਮਾਨ ਸਾਹਿਬ ਨੇ ਜਿੱਦਾਂ ਪੰਜਾਬ ਦੇ ਕਿਸਾਨਾਂ ਦੇ ਹਿੱਤ ਵਿੱਚ ਖੜ ਕੇ ਹਾਂ ਦਾ ਨਾਅਰਾ ਮਾਰਿਆ, ਖੜੇ, ਮਾਨ ਸਾਹਿਬ ਨੇ ਬੜਾ ਸਪਸ਼ਟ ਕੀਤਾ ਕਿ ਮੈਂ ਖੁਦ ਕਿਸਾਨ ਆ, ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਆ। ਔਰ ਜਿਹੜੀ ਉਹਨਾਂ ਪਰਸੋਂ ਸਟੇਟਮੈਂਟ ਦਿੱਤੀ ਸੀ, ਉਹ ਵੀ ਮੇਰਾ ਖਿਆਲ ਪੰਜਾਬ ਦੇ ਇਤਿਹਾਸ ਦੇ ਵਿੱਚ, ਜਿੰਨਾ ਮੈਂ ਪੋਲੀਟੀਕਲ ਇਤਿਹਾਸ ਪੜ੍ਹਿਆ, ਕਿਸੇ ਮੁੱਖ ਮੰਤਰੀ ਵੱਲੋਂ ਇਹ ਕਹਿਣਾ ਕਿ ਜੇ ਸਰਕਾਰ ਟੁੱਟਦੀ ਆ ਤੋੜ ਦਿਓ, ਮੈਂ ਇਹੋ ਜਿਹੀਆਂ ਇਹੋ ਜਿਹੀਆਂ ਕੁਰਸੀਆਂ ਜਿਹੜੀਆਂ ਉਹ ਪੰਜਾਬ ਦੇ ਉੱਤੋਂ ਸੈਂਕੜੇ ਕੁਰਸੀਆਂ ਵਾਰਨ ਲਈ ਤਿਆਰ ਹਾਂ। ਮੈਂ ਪੰਜਾਬ ਦੇ ਨਾਲ ਖੜਾ, ਮੈਨੂੰ ਆਪਣੀ ਚੀਫ ਮਿਨਿਸਟਰੀ ਦੀ ਕੋਈ ਪਰਵਾਹ ਨਹੀਂ, ਮੈਨੂੰ ਗਿੱਦੜ ਭਮਕੀਆਂ ਜਿਹੜਾ ਮੋਦੀ ਤੇ ਅਮਿਤ ਸ਼ਾਹ ਲਾਉਂਦਾ ਉਹਦੀ ਕੋਈ ਪਰਵਾਹ ਨਹੀਂ। ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਇਦਾਂ ਹੀ ਜਿੱਦਾਂ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦੇ ਹਿੱਤ ਵਿੱਚ, ਸਾਡੇ ਹਿੱਤ ਵਿੱਚ, ਅਸੀਂ ਸਾਰੇ ਕਿਸਾਨ ਹੈ, ਜਿੱਦਾਂ ਉਹਨਾਂ ਨੇ ਇਹ ਸਟੈਂਡ ਲਿਆ ਔਰ ਜਿੱਦਾਂ ਅੱਜ ਉਹਨਾਂ ਨੇ ਸ਼ੁਭਕਰਨ ਦੀ ਇੱਕ ਕਰੋੜ ਰੁਪਏ ਰਾਸ਼ੀ ਦੀ ਜਿਹੜੀ ਮਦਦ ਕੀਤੀ, ਉਹਦੀ ਭੈਣ ਨੂੰ ਨੌਕਰੀ ਦਾ ਵਿਸ਼ਵਾਸ ਦਵਾਇਆ ਔਰ ਉਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਗੋਲੀ ਚਲਾਈ, ਜਿਨ੍ਹਾਂ ਨੇ ਉਹਦੇ ਗੋਲੀ ਮਾਰੀ, ਉਹਨੇ ਉਹਨਾਂ ਦੇ ਖਿਲਾਫ ਜਿਹੜਾ ਉਹ ਕਾਨੂੰਨੀ ਕਾਰਵਾਈ, ਪਰਚਾ ਦਰਜ ਕਰਨ ਦਾ ਜਿਹੜਾ ਐਲਾਨ ਕੀਤਾ, ਇਹ ਬਹੁਤ ਵੱਡੀ ਕਾਰਵਾਈ ਆ। ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਖੜੇ ਰਹੋ ਪੰਜਾਬ ਦੇ ਨਾਲ, ਅਸੀਂ ਸਭ ਲੋਕ ਤੁਹਾਡੇ ਨਾਲ ਆ, ਸਾਰੇ ਪੰਜਾਬੀ ਤੁਹਾਡੇ ਨਾਲ ਆ। ਅਸੀਂ ਸਾਰੇ ਲੋਕ ਰਲ ਕੇ ਪੰਜਾਬ ਦੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ, ਅਸੀਂ ਸਮਝਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ ਤੇ ਇਹ ਮੰਗਾਂ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ। ਸੈਂਟਰ ਸਰਕਾਰ ਨੂੰ ਇਹ ਮੰਗਾਂ ਤੁਰੰਤ ਜਿਹੜੀਆਂ ਮੰਨਣੀਆਂ ਚਾਹੀਦੀਆਂ ਔਰ ਜਿਹੜੇ ਨਾਦਰਸ਼ਾਹੀ ਹੁਕਮ ਖੱਟੜ ਸਾਹਿਬ ਦੀ ਸਰਕਾਰ ਨੇ ਹਰਿਆਣੇ ਦੇ ਬਾਰਡਰਾਂ ਤੇ ਦਿੱਤੇ ਆ, ਉਹ ਹੁਕਮ ਜਿਹੜੇ ਆ ਵਾਪਸ ਲੈਣੇ ਚਾਹੀਦੇ ਆ।